ਹੈਲੋ ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਆਪਣੇ ਇੰਡੀਆ ਵਿੱਚ ਮਰਦ ਪ੍ਰਧਾਨ ਸਮਾਜ ਹੈ। ਹਰ ਇੱਕ ਬੰਦਾ ਆਪਣੇ ਪਰਿਵਾਰ ਵਿੱਚ ਜਦੋਂ ਕੋਈ ਵਿਆਹ ਕਰਾ ਕੇ ਜਨਾਨੀ ਲਿਆਉਂਦਾ ਹੈ, ਉਹ ਇਹੀ ਚਾਹੁੰਦਾ ਹੈ ਕਿ ਮੇਰੇ ਘਰੇ ਮੇਰੀ ਚੱਲੇ। ਪਰ ਜ਼ਮਾਨਾ ਬਦਲ ਰਿਹਾ ਹੈ ਔਰ ਹਰ ਇੱਕ ਔਰਤ ਇਹ ਸੋਚਦੀ ਹੈ ਕਿ ਮੈਂ ਘਰ ਨੂੰ ਸਵਾਰ ਕੇ ਰੱਖਾਂ, ਮੇਰੀ ਚੱਲੇ। ਇਸ ਦੋਨਾਂ ਜਣਿਆਂ ਦੀ ਆਪਣੀ ਮਰਜ਼ੀ ਚਲਾਉਣ ਵਿੱਚ ਘਰੇ ਤਕਰਾਰ ਵੱਧਦੀ ਹੈ ਔਰ ਕਿਸੇ ਵਜ੍ਹਾ ਨਾਲ ਜੇ ਲੜਾਈ ਵੱਧ ਜਾਂਦੀ ਹੈ, ਔਰਤ ਪੁਲਿਸ ਨੂੰ ਘਰੇ ਬੁਲਾ ਲੈਂਦੀ ਹੈ ਅਤੇ ਇਹ ਲੜਾਈ ਘਟਣ ਦੀ ਬਜਾਏ ਹੋਰ ਵੱਧ ਜਾਂਦੀ ਹੈ ਔਰ ਬੰਦਾ ਇਸ ਗੱਲ ਨੂੰ ਦਿਲ 'ਤੇ ਲੈ ਲੈਂਦਾ ਹੈ ਕਿ ਤੂੰ ਹੁਣ ਪੁਲਿਸ ਤੋਂ ਹੀ ਹਰ ਮਸਲੇ ਸੋਲਵ ਕਰਾਈਂ। ਅੱਗੇ ਤੋਂ ਇਹ ਲੜਾਈ ਘਟਦੀ ਨਹੀਂ ਹੈਗੀ। ਇਸ ਕਰਕੇ ਕਦੀ ਪੁਲਿਸ ਨੂੰ ਘਰੇ ਨਾ ਬੁਲਾਓ, ਬਹਿ ਕੇ ਆਪਸ 'ਚ ਸੁਲ੍ਹਾ ਸਫਾਈ ਕਰ ਲਓ ਜਾਂ ਰਿਸ਼ਤੇਦਾਰ ਪਾ ਕੇ ਲੜਾਈ ਖਤਮ ਕਰ ਲਓ, ਕਿਉਂਕਿ ਜਿੱਥੇ ਇੱਕ ਵਾਰੀ ਪੁਲਿਸ ਆ ਜਾਵੇ, ਉਹ ਪਰਿਵਾਰ ਟੁੱਟ ਕੇ ਹੀ ਰਹਿੰਦਾ ਹੈ। Thank you.